সিঁদুরটা পরাতে হবে যাতে নাকে পড়ে।
বুঝতে পেরেছি।
অ্যাপ্লাই করবি তো, যাতে কয়েকটা ফোঁটা নাকে পড়ে সিঁদুরের কয়েকটা।
ਪ੍ਰੋਫੈਸਰ Madam ਨੇ ਕਲਾਸਰੂਮ ਵਿੱਚ ਦੁਲਹਨ ਵਾਂਗ ਸੱਜ ਕੇ Student ਨਾਲ ਕਰਵਾਇਆ ਵਿਆਹ। ਜੀ ਹਾਂ ਦੋਸਤੋ, ਤੁਹਾਨੂੰ ਦੱਸਾਂਗੇ ਕਿ ਇਹ ਵੀਡੀਓ ਕਿੱਥੇ ਦੀ ਹੈ, ਜਿਸ ਦੇ ਵਿੱਚ ਇੱਕ ਪ੍ਰੋਫੈਸਰ Madam ਨੇ ਕਲਾਸਰੂਮ ਦੇ Student ਨਾਲ ਹੀ ਕਲਾਸ ਦੇ ਵਿੱਚ ਦੁਲਹਨ ਵਾਂਗ ਸੱਜ ਕੇ ਵਿਆਹ ਕਰਵਾ ਲਿਆ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲਵੋ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਅਤੇ ਕੋਈ ਨਾ ਕੋਈ ਅਜਿਹੀ ਵੀਡੀਓ ਸਾਹਮਣੇ ਆਉਂਦੀ ਹੀ ਰਹਿੰਦੀ ਹੈ ਜਿਸ ਬਾਰੇ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਸੀ। ਲੋਕ ਇੱਥੇ ਤੱਕ ਡਿੱਗ ਜਾਂਦੇ ਨੇ ਆਪਣੇ ਵਿਊਜ਼ ਖਾਤਰ ਅਤੇ ਫੋਲੋਵਰ ਲੈਣ ਦੇ ਲਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਦਾ ਅੰਜਾਮ ਕੀ ਹੋ ਸਕਦਾ ਹੈ। ਸੋ ਇਸ ਤਰ੍ਹਾਂ ਦੀ ਹੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਪੱਛਮੀ ਬੰਗਾਲ ਦੀ ਮੌਲਾਨਾ ਅਬੁਲ ਕਲਾਮ ਦੇ ਆਜ਼ਾਦ ਯੂਨੀਵਰਸੀਟੀ ਆਫ ਟੈਕਨੋਲੋਜੀ ਵਿੱਚ ਇੱਕ ਹੈਰਾਨ ਕਰਨ ਵਾਲੇ ਮਾਮਲਾ ਸਾਹਮਣੇ ਆਇਆ ਹੈ। ਯੂਨੀਵਰਸੀਟੀ ਦੇ ਅਪਲਾਈਡ ਸਾਈਕੋਲੋਜੀ ਵਿਭਾਗ ਦੇ ਪ੍ਰੋਫੈਸਰ ਡਾਕਟਰ ਪਾਇਲ ਬੈਨਰਜੀ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਵਿੱਚ ਉਹ ਕਥਿਤ ਤੌਰ ਤੇ ਕਲਾਸਰੂਮ ਵਿੱਚ ਪਹਿਲੇ ਸਾਲ ਦੇ ਵਿਦਿਆਰਥੀ ਨਾਲ ਵਿਆਹ ਕਰਦੀ ਦਿਖਾਈ ਦੇ ਰਹੀ ਹੈ। ਵੀਡੀਓ ਵਿੱਚ ਪ੍ਰੋਫੈਸਰ ਦੁਲਹਨ ਵਾਂਗ ਸਜੀ ਹੋਈ ਹੈ, ਜਿੱਥੇ ਉਹ ਵਿਦਿਆਰਥੀ ਨਾਲ ਹਾਰਾਂ ਦਾ ਆਦਾਨ ਪ੍ਰਦਾਨ ਕਰ ਰਹੀ ਹੈ ਅਤੇ ਸਿੰਦੂਰ ਵੀ ਲਗਵਾ ਰਹੀ ਹੈ। ਵੀਡੀਓ ਤੋਂ ਇਲਾਵਾ ਇੱਕ ਹੱਥ ਨਾਲ ਲਿਖਿਆ ਵਿਆਹ ਸਰਟੀਫਿਕੇਟ ਵੀ ਵਾਇਰਲ ਹੋ ਰਿਹਾ ਹੈ। ਇਸ ਤੇ ਤਿੰਨਾਂ ਗਵਾਹਾਂ ਦੇ ਦਸਤਖਤ ਹਨ, ਨਾਲ ਹੀ ਵਿਦਿਆਰਥੀ ਅਤੇ ਅਧਿਆਪਕ ਦੇ ਦਸਤਖਤ ਵੀ ਹਨ। ਇਸ ਘਟਨਾ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਹਰਕਤ ਵਿੱਚ ਆਇਆ ਅਤੇ ਪ੍ਰੋਫੈਸਰ ਡਾਕਟਰ ਬੈਨਰਜੀ ਨੂੰ ਛੁੱਟੀ ਤੇ ਭੇਜ ਦਿੱਤਾ। ਇਸ ਪੂਰੇ ਵਿਵਾਦ ਤੇ ਡਾਕਟਰ ਪਾਇਲ ਬੈਨਰਜੀ ਕਹਿੰਦੀ ਹੈ, ਇਹ ਵਿਆਹ ਅਸਲੀ ਨਹੀਂ ਹੈ, ਸਗੋਂ ਫਰੈਸ਼ਰ ਪਾਰਟੀ ਦੇ ਤਹਿਤ ਇੱਕ ਡਰਾਮੇ ਦਾ ਹਿੱਸਾ ਸੀ। ਉਸਨੇ ਦੋਸ਼ ਲਗਾਇਆ ਹੈ ਕਿ ਇਹ ਵੀਡੀਓ ਗਲਤ ਤਰੀਕੇ ਨਾਲ ਵਾਇਰਲ ਕੀਤਾ ਗਿਆ ਹੈ ਅਤੇ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡਾਕਟਰ ਪਾਇਲ ਨੇ ਕਿਹਾ, ਇਹ ਇੱਕ ਡਰਾਮਾ ਸੀ ਜਿਸ ਨੂੰ ਗਲਤ ਤਰੀਕੇ ਨਾਲ ਵਾਇਰਲ ਕੀਤਾ ਗਿਆ ਹੈ। ਕੁਝ ਵਿਦਿਆਰਥੀ ਇਸ ਨੂੰ ਜਾਣਬੁੱਝ ਕੇ ਵਾਇਰਲ ਕਰ ਰਹੇ ਹਨ ਅਤੇ ਮੈਂ ਉਹਨਾਂ ਵਿਰੁੱਧ ਪੁਲਿਸ ਸ਼ਿਕਾਇਤ ਦਰਜ ਕਰਵਾਵਾਂਗੀ, ਯੂਨੀਵਰਸਿਟੀ ਪ੍ਰਸ਼ਾਸਨ ਨੇ ਕਿਹਾ। ਯੂਨੀਵਰਸਿਟੀ ਦੇ ਕਾਰਜਕਾਰੀ ਵਾਇਸ ਚਾਂਸਲਰ ਤਾਪਸ ਚੱਕਰਵਰਤੀ ਨੇ ਇਸ ਘਟਨਾ ਨੂੰ ਅਸਵੀਕਾਰਨਯੋਗ ਕਰਾਰ ਦਿੱਤਾ ਹੈ ਅਤੇ ਇੱਕ ਜਾਂਚ ਕਮੇਟੀ ਦਾ ਗਠਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ, ਜੇ ਇਹ ਸਿਰਫ ਇੱਕ ਪ੍ਰੋਜੈਕਟ ਦਾ ਹਿੱਸਾ ਸੀ ਤਾਂ ਵਿਭਾਗ ਦੇ ਮੁਖੀ ਨੂੰ ਛੁੱਟੀ ਤੇ ਕਿਉਂ ਭੇਜਿਆ ਗਿਆ? ਇਸ ਦੌਰਾਨ ਯੂਨੀਵਰਸਿਟੀ ਦੇ ਇੱਕ ਹੋਰ ਪ੍ਰੋਫੈਸਰ ਸੁਸ਼ਾਂਤ ਕਾਇਲ ਨੇ ਵੀ ਡਾਕਟਰ ਪਾਇਲ ਦੇ ਦਬਾਅ ਨੂੰ ਰੱਦ ਕਰ ਦਿੱਤਾ।
ਅਤੇ ਇਸ ਨੂੰ ਅਨੁਸ਼ਾਸਨਹੀਣਤਾ ਕਰਾਰ ਦਿੱਤਾ। ਅਧਿਆਪਕ ਯੂਨੀਅਨ ਨੇ ਵੀ ਇਸ ਮਾਮਲੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਇੱਕ ਜਾਂਚ ਕਮੇਟੀ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਦੋਸਤੋ, ਤੁਸੀਂ ਜਿਵੇਂ ਦੇਖਿਆ ਕਿ ਵੀਡੀਓ ਦੇ ਵਿੱਚ ਇੱਕ ਨੌਜਵਾਨ ਵਿਦਿਆਰਥੀ ਆਪਣੀ ਪ੍ਰੋਫੈਸਰ ਮੈਡਮ ਦੇ ਮਾਂਗ ਦੇ ਵਿੱਚ ਸੰਧੂਰ ਭਰ ਰਿਹਾ ਅਤੇ ਉੱਥੇ ਹੀ ਜੈਮਾਲਾ ਵੀ ਪਾਈ ਗਈ। ਇੱਥੋਂ ਤੱਕ ਕਿ ਸੰਧੂਰ ਵੀ ਭਰਿਆ ਗਿਆ, ਤਾਂ ਇਹ ਸਰਾਸਰ ਗਲਤ ਹੈ, ਕਿਉਂਕਿ ਜੇਕਰ ਉਹ ਡਰਾਮਾ ਸੀ ਤਾਂ ਉਸ ਦੇ ਮਾਂਗ ਦੇ ਵਿੱਚ ਸੰਧੂਰ ਨਹੀਂ ਭਰਨਾ ਚਾਹੀਦਾ ਸੀ ਅਤੇ ਨਾ ਹੀ ਜੈਮਾਲਾ ਪਾਉਣੀ ਚਾਹੀਦੀ ਸੀ। ਸੋ ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋ ਗਈ ਅਤੇ ਪ੍ਰਸ਼ਾਸਨ ਨੇ ਨੋਟਿਸ ਕੱਢ ਦਿੱਤਾ ਅਤੇ ਪਾਇਲ ਦੀ ਕਾਲਜ ਤੋਂ ਛੁੱਟੀ ਕਰ ਦਿੱਤੀ। ਸੋ ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ
সিঁদুরটা পরাতে হবে যাতে নাকে পড়ে।
বুঝতে পেরেছি।
এমন করবি তো যাতে কয়েকটা ফোঁটা নাকে পড়ে সিঁদুরের কয়েকটা।
নাক না হলে তো তিনবার পরে কিন্তু।
হ্যাঁ, তোমার কেমন ফুলের মতন ফুল, এইরকম থাকে দাড়ির মতন। হ্যাঁ, হ্যাঁ।
আরো শিখবে তো, শিখবে বেচারা।
क्या बात!
বেচারা হাত কাঁপছে।
নাকে পড়েনি কেন?
তিনবারই পড়ায়।
ব্যাস, ব্যাস, ব্যাস।
তুই নিজে টাচ করে দেবে।
হ্যাঁ, ব্যাস, তাহলে তো হবে।
নাকে।